ਰਿਹਾ ਲੈਣਾ। ਹਰਜੀਤ ਕੌਰ ਕੱਬੀ ਐ, ਕਹਿੰਦੇ ਵੇਲਣਾ ਜਦੋਂ।
ਹੁਣ ਤੂੰ ਵੀ ਓਡਾ ਹੀ ਹੋ ਗਿਆ, ਕਹਿ ਨਹੀਂ ਸਕਦਾ ਕਿਸੇ ਨੂੰ ਤੂੰ ਵੀ ਕੁਛ।
ਤੈਨੂੰ ਪਤਾ ਇਹ ਵੇਲਣਾ ਨਹੀਂ, ਵੇਲਣਾ ਨਹੀਂ, ਇਹ ਸ੍ਰਿਸ਼ਟੀ ਦੀਆਂ ਸਾਰੀਆਂ ਪਾਵਰਾਂ ਇਹ ਵੇਲਣੇ ਦੇ ਵਿੱਚ। ਹਰੇਕ ਚੀਜ਼ ਆਟੋਮੈਟਿਕ ਸਿੱਧੀ ਹੋ ਜਾਂਦੀ। ਵੇਲਾ, ਤੈਨੂੰ ਪਤਾ ਵੇਲਣੇ ਅੱਗੇ ਰੰਗ ਦੇ ਵਿੱਚ ਕੱਲ ਚੰਗਾ ਮਲਿਆ ਮੂੰਹ ਤੇ।
ਤੇ ਤੂੰ ਨਹਾ ਲੈਂਦਾ ਮੇਰੇ ਮੁੰਡੇ ਦਾ।
ਹੂੰ ਖੋ ਕਿਉਂ ਕਰ ਗੱਲ।
ਮੇਰੇ ਮੁੰਡੇ ਦਾ ਕੁਛ।
ਤੈਨੂੰ ਪਤਾ ਇਹ ਵੇਲਣਾ ਨਹੀਂ, ਵੇਲਣਾ ਨਹੀਂ, ਇਹ ਸ੍ਰਿਸ਼ਟੀ ਦੀਆਂ ਸਾਰੀਆਂ ਪਾਵਰਾਂ ਇਹ ਵੇਲਣੇ ਦੇ ਵਿੱਚ। ਹਰੇਕ ਚੀਜ਼ ਆਟੋਮੈਟਿਕ ਸਿੱਧੀ ਹੋ ਜਾਂਦੀ। ਵੇਲਾ, ਤੈਨੂੰ ਪਤਾ ਵੇਲਣੇ ਅੱਗੇ ਰੰਗ ਦੇ ਵਿੱਚ ਕੱਲ ਚੰਗਾ ਮਲਿਆ ਮੂੰਹ ਤੇ।
ਤੇ ਤੂੰ ਨਹਾ ਲੈਂਦਾ ਮੇਰੇ ਮੁੰਡੇ ਦਾ।
ਹੂੰ ਖੋ ਕਿਉਂ ਕਰ ਗੱਲ।